ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਨਜ਼ਾਕਤ ਕਟੂਰ ਸੋਹਣੀਆਂ ਦੇ ਸੁਪਨਿਆਂ ਵਿੱਚ। ਅੱਜ ਆਪਾਂ ਸਿੱਖਾਂਗੇ bullion stitch ਵਾਲੀ ਬੂਟੀ। ਜਿਸ ਤਰ੍ਹਾਂ ਆਪਾਂ ਵੀਡੀਓ 'ਚ ਦਿਖਾਇਆ, ਇਸੇ ਤਰ੍ਹਾਂ ਤੁਸੀਂ ਪਹਿਲਾਂ ਆਪਣੀ ਬੂਟੀ ਨੂੰ ਟਰੇਸ ਕਰ ਲੈਣਾ ਆ, ਉਹਨੂੰ ਪੈਨ ਨਾਲ ਜਾਂ ਜੋ ਚੀਜ਼ ਨਾਲ ਤੁਸੀਂ ਬਣਾਉਣਾ ਹੈ ਬਣਾ ਲੈਣਾ ਆ। ਤੇ ਉਸ ਤੋਂ ਬਾਅਦ ਅੱਗੋਂ ਸੂਈ ਨੂੰ ਕੱਢਦੇ ਹੋਏ ਇਸ ਤਰ੍ਹਾਂ ਉਸਦੇ ਉੱਪਰ ਥਰੈਡ ਨੂੰ ਰੋਲ ਕਰਨਾ ਆ ਤੇ ਐਵੇਂ ਹੀ ਫਿਰ ਥਰੈਡ ਨੂੰ ਖਿੱਚ ਕੇ ਬਾਹਰ ਕੱਢ ਲੈਣਾ ਆ ਤੇ ਉਹਨੂੰ ਨੀਚੇ ਪਿੰਨ ਕਰ ਦੇਣਾ। ਜਿਵੇਂ ਤੁਸੀਂ ਦੇਖ ਰਹੇ ਹੋ, ਪ੍ਰੋਪਰਲੀ ਤੁਸੀਂ ਉਹਨੂੰ ਖਿੱਚ ਕੇ ਨੀਚੇ ਪਿੰਨ ਕਰ ਦੇਣਾ ਆ ਤੇ ਸੂਈ ਨੂੰ ਅੱਗੇ ਸਿਰੇ ਤੋਂ ਕੱਢ ਲੈਣਾ। bullion stitch ਬਣਾਉਣ ਸਮੇਂ ਜਦੋਂ ਆਪਾਂ ਸੂਈ 'ਤੇ ਥਰੈਡ ਨੂੰ ਰੋਲ ਕਰਦੇ ਹਾਂ ਤਾਂ ਤੁਸੀਂ ਧਿਆਨ ਰੱਖਣਾ ਕਿ ਉਹਨੂੰ ਜ਼ਿਆਦਾ ਟਾਈਟ ਨਹੀਂ ਕਰਨਾ, ਜ਼ਿਆਦਾ ਕੱਸਣਾ ਨਹੀਂ ਹੈ ਅਤੇ ਜ਼ਿਆਦਾ ਲੂਜ਼ ਨਹੀਂ ਰੱਖਣਾ। ਜਿੱਦਾਂ ਕਿ ਆਪਾਂ ਦਿਖਾਇਆ, ਤੁਸੀਂ ਦੂਸਰੀ ਫਿੰਗਰ ਯੂਜ਼ ਕਰਕੇ ਉਸਨੂੰ ਹਲਕਾ ਹਲਕਾ ਰੋਲ ਕਰ ਸਕਦੇ ਹੋ, ਕਿਉਂਕਿ ਅਗਰ ਤੁਸੀਂ ਉਹਨੂੰ ਜ਼ਿਆਦਾ ਟਾਈਟ ਕਰੋਗੇ ਤਾਂ ਜਦੋਂ ਤੁਸੀਂ ਥਰੈਡ ਨੂੰ ਬਾਹਰ ਕੱਢਣਾ ਹੈ, ਮਤਲਬ ਤੁਸੀਂ ਉਹਨੂੰ ਬਣਾਉਣਾ ਆ, ਤਾਂ ਉਹਨੇ ਪ੍ਰੋਪਰਲੀ ਨਹੀਂ ਬਣਨਾ। ਅਗਰ ਜ਼ਿਆਦਾ ਲੂਜ਼ ਹੋ ਗਿਆ ਤਾਂ ਫਿਰ ਉਹ ਦੇਖਣ 'ਚ ਸੋਹਣਾ ਨਹੀਂ ਲੱਗਣਾ। ਅਗਰ ਤੁਸੀਂ ਆਪਣੇ bullion stitch ਨੂੰ ਪ੍ਰੋਪਰਲੀ ਬਣਾਉਣਾ ਚਾਹੁੰਦੇ ਹੋ ਤਾਂ ਜਿੱਦਾਂ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਇਆ ਹੈ, ਬਿਲਕੁਲ ਉੱਦਾਂ ਫੋਲੋ ਕਰੋ ਤੇ ਬਿਲਕੁਲ ਹਲਕੇ ਹੱਥ ਨਾਲ ਪ੍ਰੋਪਰਲੀ ਤੁਸੀਂ ਸੂਈ ਦੇ ਉੱਪਰ ਥਰੈਡ ਨੂੰ ਰੋਲ ਕਰਨਾ ਹੈ। ਇਸੇ ਤਰ੍ਹਾਂ ਹੀ ਤੁਸੀਂ ਆਪਣੀ ਇੱਕ ਬੂਟੀ 'ਤੇ ਚਾਰ ਕਲੀਆਂ ਬਣਾਉਣੀਆਂ ਹੈ bullion stitch ਦੀਆਂ ਤੇ ਬਿਲਕੁਲ ਸੇਮ ਤਰੀਕੇ ਨਾਲ ਹੀ ਤੁਸੀਂ ਦੂਸਰੀ ਬੂਟੀ 'ਤੇ ਵੀ bullion stitch ਦੀਆਂ ਚਾਰ ਕਲੀਆਂ ਬਣਾ ਲੈਣੀਆਂ। ਹਾਂਜੀ, ਤੇ ਹੁਣ ਜਦੋਂ ਆਪਾਂ ਆਪਣੀ ਬੂਟੀ 'ਤੇ ਪੱਤੀਆਂ ਲਗਾਉਣੀਆਂ ਤਾਂ ਤੁਸੀਂ ਪਹਿਲਾਂ ਸੂਈ ਨਾਲ ਹਲਕੇ ਹੱਥ ਨਾਲ ਉਹਨੂੰ ਥੋੜ੍ਹਾ ਜਿਹਾ ਉੱਪਰ ਨੂੰ ਕਰ ਲੈਣਾ ਹੈ ਤਾਂ ਕਿ ਤੁਹਾਨੂੰ ਸੂਈ ਲੰਘਾਉਣ ਵੇਲੇ ਦਿੱਕਤ ਨਾ ਆਵੇ ਜਾਂ ਫਿਰ ਤੁਹਾਡਾ ਜੋ ਬਣਾਇਆ ਹੋਇਆ ਉਹ ਖਰਾਬ ਨਾ ਹੋ ਜਾਵੇ। ਜਿਸ ਤਰ੍ਹਾਂ ਵੀਡੀਓ 'ਚ ਦਿਖਾਇਆ ਹੋਇਆ ਉਸ ਤਰ੍ਹਾਂ ਤੁਸੀਂ ਉਹਨੂੰ ਥੋੜ੍ਹਾ ਜਿਹਾ ਸੂਈ ਨਾਲ ਸੈੱਟ ਕਰ ਲੈਣਾ ਹੈ ਤੇ ਬਿਲਕੁਲ ਇਸੇ ਤਰ੍ਹਾਂ ਤੁਸੀਂ ਸੂਈ ਉਹਨਾਂ ਦੇ ਵਿੱਚ ਦੀ ਲੰਘਾਉਂਦੇ ਹੋਏ ਉਹਦੀਆਂ ਜਿਹੜੀਆਂ ਕਲੀਆਂ ਬਣਾ ਲੈਣੀਆਂ। ਤੇ ਉਸ ਤੋਂ ਬਾਅਦ ਜਿਹੜੀ ਇਹਦੀ ਡੰਡੀ ਹੈ ਉਹਦੇ ਆਪਾਂ stem stitch ਨਾਲ ਬਣਾਵਾਂਗੇ। stem stitch ਨਾਲ ਬਹੁਤ ਹੀ ਸੋਹਣਾ ਲੱਗਦਾ ਹੈ ਬਣਿਆ ਹੋਇਆ, ਜੋ ਵੀ ਆਪਣੀ ਬੂਟੀ ਦੀ ਡੰਡੀ ਹੁੰਦੀ ਹੈ।
ਜਦੋਂ ਤੁਸੀਂ ਆਪਣੀ ਇਹ ਲਾਸਟ ਵਾਲੀ ਕਲੀ ਬਣਾਉਣੀ ਆ, ਤਾਂ ਬਿਲਕੁਲ ਇਸੇ ਤਰ੍ਹਾਂ ਤੁਸੀਂ ਨੀਚੋਂ ਸੂਈ ਕੱਢ ਕੇ ਉਹਦੇ ਉੱਪਰ ਦੀ ਘੁਮਾ ਕੇ ਇੱਕ ਰੋਲ ਦੀ ਤਰ੍ਹਾਂ ਬਣਾ ਦੇਣਾ ਆ। ਮਤਲਬ ਜੋ ਵੀ ਆਪਾਂ ਨੇ ਇੱਥੇ ਸਟਿਚ ਲਾਏ ਆ ਉਹ ਸ਼ੋਅ ਨਾ ਹੋਣ, ਇਸ ਤਰ੍ਹਾਂ ਉੱਪਰ ਦੀ ਗੋਲ ਇੱਕ ਬਣਾ ਦੇਣਾ। ਤੇ ਇਸ ਤੋਂ ਬਾਅਦ ਹੁਣ ਆਪਾਂ ਆਪਣੀ ਇਹਦੀ ਜਿਹੜੀ ਸਟੈਮ ਆ ਉਹ ਬਣਾਵਾਂਗੇ। ਬਿਲਕੁਲ ਇਸੇ ਤਰ੍ਹਾਂ ਸੂਈ ਨੂੰ ਪਹਿਲੇ ਸਿਰੇ ਤੋਂ ਕੱਢ ਕੇ ਦੂਸਰੇ 'ਤੇ ਪਾ ਕੇ ਫਿਰ ਆਪਾਂ ਬਿਲਕੁਲ ਉਹਦੇ ਸੈਂਟਰ ਦੇ ਵਿੱਚ ਦੀ, ਜਿਵੇਂ ਵੀਡੀਓ 'ਚ ਦਿਖਾਇਆ ਹੋਇਆ, ਬਿਲਕੁਲ ਉਹਦੇ ਸੈਂਟਰ ਦੇ ਵਿੱਚ ਦੀ ਆਪਾਂ ਨੇ ਸੂਈ ਕੱਢਣੀ ਆ ਤੇ ਫਿਰ ਉਹਨੂੰ ਹਲਕੇ ਹੱਥ ਨਾਲ ਟਾਈਟ ਕਰ ਦੇਣਾ ਆ, ਖਿੱਚ ਕੇ ਮਤਲਬ ਨਾਲ ਲਗਾ ਦੇਣਾ ਆ। ਤੇ ਸੇਮ ਪ੍ਰੋਸੈਸ ਆਪਾਂ ਰਿਪੀਟ ਕਰਨਾ ਆ ਤੇ ਆਪਣੀ ਬਹੁਤ ਹੀ ਸੋਹਣੀ ਜਿਹੜੀ ਸਟੈਮ ਆ ਉਹ ਬਣ ਜਾਏਗੀ। ਹੁਣ ਆਪਾਂ ਬਣਾਉਣੀਆਂ ਨੇ ਇਹਦੀਆਂ ਪੱਤੀਆਂ। ਪੱਤੇ ਬਣਾਉਣ ਦੇ ਹੋਰ ਵੀ ਬਹੁਤ ਤਰੀਕੇ ਹੁੰਦੇ ਆ, ਬਟ ਇਹ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣੀ ਲੱਗਦੀ ਹੈ ਇਹ ਬਣੀ ਹੋਈ। ਤੇ ਜਿੱਦਾਂ ਆਪਾਂ ਵੀਡੀਓ 'ਚ ਦਿਖਾਇਆ ਹੋਇਆ ਬਿਲਕੁਲ ਉੱਦਾਂ ਤੁਸੀਂ ਕਰਨਾ। ਜਦੋਂ ਆਪਾਂ ਦੋਵੇਂ ਸਿਰਿਆਂ ਤੋਂ ਧਾਗਾ ਪਾ ਲਿਆ ਤਾਂ ਉਹਦੇ ਸੈਂਟਰ ਵਿੱਚ ਦੀ ਕੱਢ ਕੇ ਇਸੇ ਤਰ੍ਹਾਂ ਆਪਾਂ ਉਹਦੇ ਸੈਂਟਰ ਵਿੱਚ ਦੀ ਕੱਢ ਕੇ ਫਿਰ ਜਿੱਥੋਂ ਕੱਢਿਆ ਸੀ ਉੱਥੇ ਹੀ ਫਿਰ ਆਪਾਂ ਦੁਬਾਰਾ ਉਹਨੂੰ ਟਾਈ ਕਰ ਦੇਣਾ ਤੇ ਇਹ ਮਤਲਬ ਇੱਕ ਡੋਟ ਜਿਹੀ ਤਰ੍ਹਾਂ ਬਣ ਜਾਊਗਾ। ਤੇ ਬਾਕੀ ਸਾਰੀ ਪੱਤੀ ਵੀ ਆਪਾਂ ਬਿਲਕੁਲ ਇਸੇ ਤਰ੍ਹਾਂ ਹੀ ਬਣਾਉਣੀ ਆ। ਇਹ ਬਣੀ ਹੋਈ ਬਹੁਤ ਸੋਹਣੀ ਲੱਗਦੀ ਹੈ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ 'ਤੇ ਵੀ ਆਪਣਾ ਪੇਜ ਬਣਿਆ ਹੋਇਆ ਹੈਗਾ, ਮੈਂ ਬਾਇਓ 'ਚ ਮੈਂਸ਼ਨ ਕੀਤਾ ਹੋਇਆ ਹੈ, ਉੱਥੇ ਜਾ ਕੇ ਵੀ ਇੱਕ ਵਾਰ ਜ਼ਰੂਰ ਚੈੱਕ ਕਰਿਓ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰਿਓ। ਇਸੇ ਤਰ੍ਹਾਂ ਹੀ ਹੁਣ ਆਪਾਂ ਨੇ ਜਿਹੜੀ ਦੂਸਰੀ ਸਟੈਮ ਤੇ ਜਿਹੜੀ ਉਹਦੀਆਂ ਪੱਤੀਆਂ ਹੈਗੀਆਂ ਨੇ ਉਹ ਬਣਾ ਲੈਣੀਆਂ ਨੇ।
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।